ਲੱਗ ਹੋਵੇ, ਉਹਦਾ ਦਿਲ ਦਿਮਾਗ ਕੰਮ ਨਾ ਕਰਦਾ ਹੋਵੇ, ਅੰਨ੍ਹੀ ਵੀ ਹੋਵੇ, ਬੋਲੀ ਵੀ ਹੋਵੇ, ਔਰ ਉਹਦਾ ਸਰੀਰ ਦਾ ਕੋਈ ਹਿੱਸਾ ਆਪਣੇ ਆਪ ਕੰਮ ਨਾ ਕਰ ਰਿਹਾ ਹੋਵੇ, ਉਸ ਵੇਲੇ ਫਿਰ ਉਸ ਪਰਿਵਾਰ ਦਾ, ਉਸ ਘਰ ਦਾ, ਉਸ ਸਰਕਾਰ ਦਾ, ਉਸ ਸੂਬੇ ਦਾ ਮੰਦ ਹਾਲ ਹੋ ਜਾਣਾ ਸੁਭਾਵਿਕ ਆ, ਕੁਦਰਤੀ ਹੈ। ਅੱਜ ਸਾਡੇ ਲੋਕਾਂ ਨੇ ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਪੰਜਾਬ ਦੇ ਵਿੱਚ ਇਹ ਸਰਕਾਰ ਬਣਾਈ ਸੀ। ਕੁਛ ਬਾਹਰੀ ਆਦਮੀਆਂ ਦੇ ਵਾਅਦਿਆਂ ਤੇ, ਗਰੰਟੀਆਂ ਤੇ, ਸਮਝੌਤਿਆਂ ਤੇ ਭਰੋਸਾ ਕੀਤਾ, ਮੌਕਾ ਦੇ ਦਿੱਤਾ, ਆਪਣਿਆਂ ਨੂੰ ਵਿਸਾਰ ਦਿੱਤਾ, ਆਪਣਿਆਂ ਨੂੰ ਛੱਡ ਬੇਗਾਨਿਆਂ ਨੂੰ ਪਰਨਾਇਆ ਕਹਿ ਲਈਏ, ਅਪਣਾਇਆ ਕਹਿ ਲਈਏ। ਤੇ ਉਹ ਜਿਹੜੇ ਬੇਗਾਨੇ ਸੀ, ਨਾ ਸਾਡੇ ਸੱਭਿਆਚਾਰ ਨੂੰ ਸਮਝਣ, ਨਾ ਸਾਡੇ ਰੀਤੀ ਰਿਵਾਜਾਂ ਨੂੰ ਸਮਝਣ, ਨਾ ਸਾਡੀ ਬੋਲੀ ਨੂੰ ਸਮਝਣ, ਨਾ ਸਾਡੀਆਂ ਲੋੜਾਂ ਨੂੰ ਸਮਝਣ। ਉਹਨਾਂ ਦਾ ਮਕਸਦ ਕੋਈ ਹੋਰ ਸੀ, ਸਿਰਫ ਤੇ ਸਿਰਫ ਲੁੱਟਣਾ, ਧਾੜਵੀ ਬਣ ਕੇ ਪੰਜਾਬ ਦਾ ਸਰਮਾਇਆ ਲੁੱਟਣਾ ਔਰ ਪੰਜਾਬ ਨੂੰ ਹਰ ਪੱਖ ਤੋਂ ਕੰਗਾਲ ਕਰਨਾ, ਕਿਉਂਕਿ ਉਹਨਾਂ ਦੀ ਜਿਹੜੀ ਮਨ ਦੇ ਵਿੱਚ ਇੱਕ ਪੁਰਾਣੀ ਰੰਜਿਸ਼ ਕਹਿ ਲਈਏ, ਦਸ਼ਾ ਕਹਿ ਲਈਏ, ਪੰਜਾਬੀਅਤ ਦੇ ਖਿਲਾਫ, ਸਿੱਖ ਇਜ਼ਮ ਦੇ ਖਿਲਾਫ ਬੜੀ ਕੁੱਟ-ਕੁੱਟ ਕੇ ਭਰੀ ਹੋਈ ਸੀ। ਉਹਨਾਂ ਨੇ ਪੰਜਾਬ ਦੇ ਹਰ ਵਰਗ ਦੇ ਨਾਲ ਧੋਖਾ ਕੀਤਾ, ਹਰ ਵਰਗ ਨਾਲ ਝੂਠੇ ਵਾਅਦੇ ਕਰਕੇ ਉਹਨਾਂ ਦੇ ਨਾਲ, ਉਹਨਾਂ ਨੇ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ। ਤੇ ਉਹਦਾ ਅੱਜ ਰਿਜ਼ਲਟ ਕੀ ਹੈ? ਦੇਖੋ, ਸਾਡਾ ਸੂਬਾ ਖੇਤੀ ਪ੍ਰਧਾਨ ਸੂਬਾ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ। ਪਰ ਖੇਤੀ ਦੇ ਨਾਲ ਨਾਲ ਦੇਖੋ, ਕਿਸੇ ਵੀ ਸੂਬੇ ਦੀ ਤਰੱਕੀ ਦਾ ਮੁੱਖ ਸੋਰਸ ਹੁੰਦਾ ਇੰਡਸਟਰੀ, ਉੱਥੇ ਦੇ ਉਦਯੋਗ। ਉੱਥੇ ਲੱਗੇ ਹੋਏ ਉਦਯੋਗਾਂ ਨੇ ਵੱਧ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦੇਣਾ ਹੁੰਦਾ, ਬਹੁਤ ਤਰੀਕਿਆਂ ਦਾ ਰੋਜ਼ਗਾਰ ਦੇਣਾ ਹੁੰਦਾ। ਔਰ ਖੇਤੀ ਨੇ ਸਾਡੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਹੁੰਦਾ, ਸਾਡੇ ਲੋੜਾਂ ਪੂਰੀਆਂ ਕਰਨੀਆਂ ਹੁੰਦੀਆਂ, ਸਾਡੀ ਜੋ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜ਼ਰੂਰਤਾਂ ਨੇ, ਉਹ ਪੂਰੀਆਂ ਕਰਨੀਆਂ ਹੁੰਦੀਆਂ। ਸੋ ਖੇਤੀ ਤੇ, ਜਿਸ ਸੂਬੇ 'ਚ ਖੇਤੀ ਤੇ ਉਦਯੋਗ ਦਾ ਸੁਮੇਲ ਹੋ ਜਾਵੇ, ਉਹ ਸੂਬਾ ਤਰੱਕੀ ਨਾ ਕਰ ਸਕੇ, ਉਹ ਤੋਂ ਸੂਬਾ ਅੱਗੇ ਨਾ ਵੱਧ ਸਕੇ, ਇਹ ਬਹੁਤ ਗੰਭੀਰ ਚਿੰਤਾ ਦਾ ਵਿਸ਼ਾ। ਕਿਸੇ ਸੂਬੇ ਕੋਲੇ ਇਕੱਲੀ ਖੇਤੀ ਹੋ ਸਕਦੀ ਹੈ, ਕਿਸੇ ਸੂਬੇ ਕੋਲੇ ਇਕੱਲਾ ਉਦਯੋਗ ਹੋ ਸਕਦਾ, ਕਿਸੇ ਸੂਬੇ ਕੋਲੇ ਕੋਈ ਕੁਦਰਤੀ ਸੋਰਸ ਹੋ ਸਕਦੇ ਨੇ, ਪਰ ਸਾਡੇ ਕੋਲੇ ਮਾਲਕ ਨੇ ਕੁਦਰਤੀ ਸੋਰਸ ਵੀ ਦਿੱਤੇ ਪਾਣੀ ਦੇ ਰੂਪ 'ਚ, ਉਪਜਾਊ ਜ਼ਮੀਨ ਦਿੱਤੀ, ਔਰ ਸਾਡਾ ਵਾਤਾਵਰਨ ਜਿਹੜਾ ਭਾਈਚਾਰਕ ਸਾਂਝ ਮਜ਼ਬੂਤ ਵਾਲਾ ਵਾਤਾਵਰਨ ਸੀ, ਗੁਰੂਆਂ ਦੀ ਫਿਲਾਸਫੀ ਵਾਲਾ ਵਾਤਾਵਰਨ ਸੀ। ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ ਵਾਲਾ, ਹਰ ਇੱਕ ਨੂੰ ਗਲ ਨਾਲ ਲਾਉਣ ਵਾਲਾ, ਹਰ ਇੱਕ ਦੀ ਮਦਦ ਕਰਨ ਵਾਲਾ ਉਹ ਵਾਤਾਵਰਨ ਸੀ, ਜਿਹਦੇ ਨਾਲ ਸਾਡੀ ਇੰਡਸਟਰੀ ਅੱਗੇ ਵਧੀ। ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਆਪਣੇ ਵੱਲੋਂ ਬਣਦਾ ਯੋਗਦਾਨ ਪਾਇਆ, ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਰਿਫਾਈਨਰੀ ਲਿਆਂਦੀ ਜਾਂ ਹੋਰ ਇੰਡਸਟਰੀਲਿਸਟਾਂ ਨੂੰ ਰੋਜ਼ ਮਿਲਦੇ ਸੀ ਤੇ ਰੋਜ਼ ਉਹਨਾਂ ਦੀਆਂ ਗੱਲਾਂ ਸੁਣਦੇ ਸੀ ਤੇ ਰੋਜ਼ ਉਹਨਾਂ ਦੇ ਮਸਲੇ ਹੱਲ ਕਰਦੇ ਸੀ। ਆ ਜਿਹੜੇ ਅੱਜ ਸਾਡੇ ਸਾਹਮਣੇ ਬੜੀਆਂ ਵਿਰਾਟ ਰੂਪ ਧਾਰਨ ਕਰਕੇ ਸਮੱਸਿਆਵਾਂ ਖੜ੍ਹੀਆਂ, ਜਿਹੜੀ ਸਾਡੇ ਪਹਿਲਾਂ ਚੌਂਤੇਵਾਲ ਇੱਕ ਇੰਡਸਟਰੀਅਲ ਪਾਰਕ ਆ ਰਿਹਾ ਸੀ, ਜਿਹੜਾ ਬਹੁਤ ਸਾਡੇ ਲਾਹੇਵੰਦ ਸੀ ਸਾਡੇ ਸ਼ਹਿਰ ਲਈ, ਸਾਡੇ ਉਦਯੋਗ ਲਈ, ਸਾਡੇ ਸੂਬੇ ਲਈ, ਸਾਡੇ ਰੋਜ਼ਗਾਰ ਲਈ। ਉਹ ਇਹ ਸਰਕਾਰ ਦੀ ਨਲਾਇਕੀ ਕਰਕੇ, ਸਰਕਾਰ ਦਾ ਨਾ ਵਿਜ਼ਨ ਹੋਣ ਕਰਕੇ, ਸਰਕਾਰ ਦੇ ਕੋਲੇ ਲੋਕਾਂ ਨੂੰ ਸਮਝਾਉਣ ਦੀ ਸ਼ਮਤਾ ਨਾ ਹੋਣ ਕਰਕੇ, ਸਰਕਾਰ ਦੇ ਪੈਰ ਨਾ ਹੋਣ ਕਰਕੇ ਉਹ ਇਲਾਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝਾਉਣ ਵਿੱਚ ਨਾ ਕਾਮਯਾਬ ਰਹੀ ਕਿ ਅਸੀਂ ਇਸ ਇੰਡਸਟਰੀ ਦੇ ਨਾਲ ਪੰਜਾਬ ਨੂੰ ਫਾਇਦਾ ਹੀ ਫਾਇਦਾ, ਨੁਕਸਾਨ ਨਹੀਂ, ਕਿਸੇ ਪ੍ਰਕਾਰ ਦਾ ਵਾਤਾਵਰਨ ਦੇ ਉੱਤੇ ਅਸਰ ਨਹੀਂ ਪਊਗਾ। ਅਸੀਂ ਸਮਝਾ ਨਹੀਂ ਸਕੇ, ਜਿਸ ਕਰਕੇ ਸਾਡਾ ਉਹ ਇੰਡਸਟਰੀਅਲ ਪਾਰਕ ਚਲਿਆ ਗਿਆ, ਜਿਹਦੇ ਨਾਲ ਹਜ਼ਾਰਾਂ ਕਿਸਮ ਦੇ ਉਦਯੋਗ ਜਿਹੜੇ ਪੰਜਾਬ ਦੇ ਵਿੱਚ ਲੱਗਣੇ ਸੀ, ਜਿਹਨੇ ਰੋਜ਼ਗਾਰ ਪੈਦਾ ਕਰਨਾ ਸੀ, ਜਿਹਨੇ ਸਾਡੇ ਪਿੰਡਾਂ ਦੇ ਲੋਕਾਂ ਨੂੰ ਰੋਜ਼ਗਾਰ ਦੇ ਨਾਲ ਨਾਲ ਉੱਥੇ ਦੀ ਤਰੱਕੀ ਦਾ ਕਾਰਨ ਬਣਨਾ ਸੀ, ਉਹ ਸਾਡਾ ਜਾਂਦਾ ਲੱਗਿਆ। ਅੱਜ ਸਾਡੇ ਸਾਹਮਣੇ ਇੱਕ ਬਹੁਤ ਵਿਰਾਟ ਰੂਪ ਧਾਰਨ ਕਰਕੇ ਬੁੱਢੇ ਨਾਲੇ ਦੀ ਸਮੱਸਿਆ, ਜਿਹੜੀ ਬੜੀ ਲੰਮੇ ਸਮੇਂ ਦੀ ਸਮੱਸਿਆ, ਨਵੀਂ ਨਹੀਂ, ਪਰ ਜਿਹੜੀ ਇਹਨਾਂ ਦੀ ਪਹੁੰਚ ਆ, ਇਸ ਸਰਕਾਰ ਦੀ ਜਿਹੜੀ ਪਹੁੰਚ ਆ, ਉਹ ਬਹੁਤ ਮਾੜੀ ਆ। ਆ ਪਿਛਲੀ ਸਰਕਾਰ ਨੇ ਵੀ 650 ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਬਣਾ ਕੇ ਖੂਹ ਖਾਤੇ ਪਾ ਦਿੱਤਾ, ਜਿਹਦੀ ਕੋਈ ਆਊਟਪੁੱਟ ਨਹੀਂ। ਦੇਖੋ, ਮੈਂ ਬੁੱਢੇ ਨਾਲੇ ਦੇ ਬਿਲਕੁਲ ਨੇੜੇ ਰਹਿੰਦਾ, ਮੈਂ ਇੱਥੇ ਦੀ ਸੇਵਾ ਵੀ ਕੀਤੀ ਹੈ, ਮੈਂ as a councillor, as a MLA ਰਿਹਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ 97 ਚ ਮੁੱਖ ਮੰਤਰੀ ਬਣੇ, ਉਹਨਾਂ ਨੇ ਲੁਧਿਆਣੇ ਨੂੰ ਚੁਣਿਆ। ਪਹਿਲਾਂ ਐਸਟੀਪੀ ਲਾਏ ਗਏ ਤਿੰਨ, ਇੱਕ ਜਮਾਲਪੁਰ, ਇੱਕ ਭੱਟੀਆਂ, ਇੱਕ ਬੱਲੋਕੀ, ਤਾਂ ਜੋ ਸ਼ਹਿਰ ਦਾ ਪਾਣੀ ਟਰੀਟ ਹੋ ਕੇ, ਟਰੀਟਮੈਂਟ ਹੋ ਕੇ, ਸਾਫ਼ ਹੋ ਕੇ ਉਹ ਬੁੱਢੇ ਨਾਲੇ ਰਾਹੀਂ ਅੱਗੇ ਚਲੇ ਜਾਵੇ। ਉਹ ਤਿੰਨੇ ਟਰੀਟਮੈਂਟ ਪਲਾਂਟ ਲੱਗੇ। ਚਲੋ, ਉਹਨਾਂ ਦਾ ਕਾਰਗਰੀ ਸਾਬਤ ਹੋਈ ਕਿ ਨਹੀਂ, ਉਹ ਲੋਕਾਂ ਦੇ ਇੱਛਾਵਾਂ ਦੇ ਉੱਤੇ ਖਰੇ ਉਤਰੇ ਨਾ, ਜਾਂ ਆਪਣੇ ਉਹ ਜੋ ਉਹਨਾਂ ਦਾ ਮਕਸਦ ਸੀ ਪੂਰਾ ਹੋਇਆ ਜਾਂ ਨਹੀਂ ਹੋਇਆ, ਇਹ ਨਹੀਂ ਮੈਨੂੰ ਪਤਾ, ਪਰ ਉਪਰਾਲਾ ਕੀਤਾ ਗਿਆ, ਕੋਸ਼ਿਸ਼ ਕੀਤੀ ਗਈ। ਕਿਉਂਕਿ ਇਹ ਜਿਹੜਾ ਪਾਣੀ ਜਾਂਦਾ, ਜਿਹੜਾ ਹਰੀਕੇ ਪੱਤਣ ਤੋਂ ਅੱਗੇ ਜਿੱਥੇ ਜਿਸ ਪਾਸੇ ਜਾਂਦਾ, ਉੱਧਰਲੇ ਬੰਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣੀਂ ਖੁਦ ਉਹਨਾਂ ਦਾ ਆਪਣਾ ਰਿਹਾਇਸ਼ ਸੀ ਜਾਂ ਆਪਣਾ ਸਾਰਾ ਉਹਨਾਂ ਦਾ ਉੱਥੇ ਦੇ ਲੋਕਾਂ ਦੇ ਨਾਲ ਕਮਿਟਮੈਂਟ ਸੀ। ਚਲੋ, ਉਹਦੇ ਨਾਲ ਮਸਲਾ ਹੱਲ ਨਹੀਂ ਹੋਇਆ। 7, 12 ਸਾਡੀ ਸਰਕਾਰ ਚਲੀ ਗਈ 2 ਦੇ ਵਿੱਚ, ਦੁਬਾਰਾ ਆਈ 7 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਫਿਰ 5 ਸਾਲ ਤੱਕ ਕੈਪਟਨ ਸਾਹਿਬ ਨੇ ਗੱਲ ਤੇ ਕੁਝ ਨਹੀਂ ਕੀਤਾ।
ਫਿਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਏ ਤੇ ਇੰਡਸਟਰੀਲਿਸਟ ਮਿਲੇ ਉਹਨਾਂ ਨੂੰ। ਸਰਦਾਰ ਹਰੀਦਾਸ ਸਿੰਘ ਗਾਵੜੀਆ ਐਮਐਲਏ ਸਨ, ਉਹ ਲੈ ਕੇ ਗਏ, ਸਾਰਿਆਂ ਨਾਲ ਗੱਲਬਾਤ ਹੋਈ ਤੇ ਇੱਥੇ ਜੇਲ੍ਹ ਦੇ ਨਾਲ 45 ਏਕੜ ਦੇ ਵਿੱਚ ਬਹੁਤ ਵੱਡਾ 150 ਐਮਐਲਡੀ ਦਾ ਸੀਟੀਪੀ ਲਾਉਣ ਦਾ ਪ੍ਰੋਗਰਾਮ ਬਣਿਆ, ਜਿਹੜਾ ਪ੍ਰੋਗਰਾਮ ਕਾਫੀ ਕੋਸਟਲੀ ਸੀ, ਇੰਡਸਟਰੀ ਦੇ ਸਹਿਯੋਗ ਨਾਲ ਲੱਗਣਾ ਸੀ। ਇੰਡਸਟਰੀਲਿਸਟਾਂ ਨੇ ਉਹਦੇ ਤੇ ਵਰਕ ਕੀਤਾ, ਪਰ ਉਹ ਕਾਮਯਾਬ ਨਹੀਂ ਹੋ ਸਕਿਆ, ਸਿਰੇ ਨਹੀਂ ਚੜ੍ਹ ਸਕਿਆ, ਜਿਸ ਕਰਕੇ ਉਹ ਡ੍ਰੌਪ ਕਰਨਾ ਪਿਆ। 12 ਚ ਮੈਂ ਐਮਐਲਏ ਬਣ ਗਿਆ। ਮੈਂ ਐਮਐਲਏ ਬਣਨ ਤੋਂ ਬਾਅਦ ਇੰਡਸਟਰੀਲਿਸਟ ਮੈਨੂੰ ਮਿਲੇ। ਮੈਂ ਇੰਡਸਟਰੀਲਿਸਟਾਂ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਕੋਲੇ ਗਿਆ। ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ, "ਕਾਕਾ ਜੀ, ਇਹਨਾਂ ਨੇ ਨਹੀਂ ਕਰਨਾ, ਇਹ ਸਾਰੇ ਐਵੇਂ ਮਾਰੀ ਜਾਂਦੇ ਆ, ਇਹਨਾਂ ਨੂੰ ਤੁਸੀਂ ਲੈ ਕੇ ਆਏ ਹੋ, ਇਹਨਾਂ ਨੇ ਕਰਨਾ ਕੁਰਨਾ ਕੁਛ ਨਹੀਂ, ਅੱਗੇ ਵੀ ਸਾਡੇ 5 ਸਾਲ ਇਹਨਾਂ ਨੇ ਖਰਾਬ ਕੀਤੇ ਆ, ਵੀ ਇਹਨਾਂ ਤੇ ਸਾਨੂੰ ਕਾਰਵਾਈ ਕਰਨ ਦਿਓ।" ਮੈਂ ਬੇਨਤੀ ਕੀਤੀ, ਮਨਾਇਆ ਉਹਨਾਂ ਨੂੰ, ਮੰਨ ਗਏ ਗੱਲ। ਮੰਨਣ ਤੋਂ ਬਾਅਦ ਅਸੀਂ ਉਹਨਾਂ ਦਾ ਜਿਹੜਾ 1.5 ਕਰੋੜ ਰੁਪਈਏ ਦੇ ਕਰੀਬ ਉਹਨਾਂ ਦਾ ਜੋ ਲੀਜ਼ ਸੀਗੀ, ਲੀਜ਼ ਦੇ ਬਕਾਇਆ ਪੈਸੇ ਸਨ, ਉਹ ਵੀ ਮਾਫ ਕਰਵਾਏ। ਔਰ ਜਿਹੜੀ ਜਗ੍ਹਾ ਉਹਨਾਂ ਨੇ 50 ਏਕੜ ਦੇ ਕਰੀਬ ਲਈ ਸੀ, ਉਹ ਘਟਾ ਕੇ 10 ਏਕੜ ਕੀਤੀ। 10 ਏਕੜ ਦੇ ਵਿੱਚ ਦੋ ਟਰੀਟਮੈਂਟ ਪਲਾਂਟ ਸੀਟੀਪੀ ਲਾਉਣੇ ਮਨਜ਼ੂਰ ਕਰਵਾਏ, ਜਿਹਦੇ ਵਿੱਚ ਭਾਰਤ ਸਰਕਾਰ ਦਾ ਵੀ ਯੋਗਦਾਨ ਸੀ, ਪੰਜਾਬ ਸਰਕਾਰ ਦਾ ਵੀ ਯੋਗਦਾਨ ਸੀ, ਇੰਡਸਟਰੀਲਿਸਟਾਂ ਦਾ ਵੀ ਯੋਗਦਾਨ ਸੀ। ਫੋਕਲ ਪੁਆਇੰਟ ਦੀ ਇੰਡਸਟਰੀ ਤੇ ਤਾਜਪੁਰ ਦੀ ਇੰਡਸਟਰੀ ਨੂੰ ਉੱਥੇ ਸਥਾਪਿਤ ਕਰਕੇ ਦਿੱਤਾ ਔਰ ਬਹਾਦਰ ਕੇ ਰੋਡ ਦੀ ਇੰਡਸਟਰੀ ਨੂੰ ਬਹਾਦਰ ਕੇ ਰੋਡ ਦੇ ਉੱਤੇ 15 ਐਮਐਲਡੀ ਦਾ ਇਹ ਪਲਾਂਟ ਲਵਾ ਕੇ ਦਿੱਤਾ, ਜਿਹਦੇ ਵਿੱਚ ਪੂਰਨ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਇਹਨਾਂ ਇੰਡਸਟਰੀਲਿਸਟ ਵੀਰਾਂ ਦਾ ਐਗਰੀਮੈਂਟ ਹੋਇਆ ਤੇ ਸਾਰਾ ਕੁਝ ਹੋਣ ਤੋਂ ਬਾਅਦ ਉਹ ਚੱਲ ਪਏ, ਲੱਗ ਗਏ। ਅੱਜ ਵੀ ਉਹ ਲੱਗੇ ਨੇ। ਦੇਖੋ, ਇਹ ਜਿਹੜੀਆਂ ਟੈਕਨੀਕ ਨੇ, ਟੈਕਨੀਕਲ ਚੀਜ਼ਾਂ ਨੇ, ਇਹ ਜਾਂ ਤਾਂ ਮਾਹਰ ਜਾਣਦੇ ਨੇ ਜਾਂ ਸਰਕਾਰ ਦੇ ਬਿਊਰੋਕਰੇਟਸ ਜਾਣਦੇ ਨੇ ਜਾਂ ਇਹ ਲੋਕ ਜਾਣਦੇ ਨੇ, ਕਿਉਂਕਿ ਇਹਨਾਂ ਲੋਕਾਂ ਨੇ ਕਿਹਾ ਸੀ ਵੀ ਇਹ ਚੀਜ਼ ਲੱਗ ਜਾਣ ਤੋਂ ਬਾਅਦ ਪਾਣੀ ਸਾਫ਼ ਹੋ ਜਾਊਗਾ, ਪਾਣੀ ਵਰਤੋਂ ਯੋਗ ਹੋ ਜਾਊਗਾ, ਪਾਣੀ ਨੁਕਸਾਨਦਾਇਕ ਨਹੀਂ ਰਹੂਗਾ। ਐਸਟੀਪੀ ਲਾ ਦਿੱਤੇ ਗਏ, ਸੀਟੀਪੀ ਲਾ ਦਿੱਤੇ ਗਏ। ਹੁਣ ਜੇ ਕਿਤੇ ਕੋਈ ਕਮੀ ਆ, ਜੇ ਕਿਤੇ ਕੋਈ ਕਮਜ਼ੋਰੀ ਆ, ਜੇ ਕਿਤੇ ਕੋਈ ਗਲਤ ਹੋ ਰਿਹਾ, ਤਾਂ ਦੇਖੋ, ਉਹਦੇ ਵਿੱਚ ਆਪਾਂ ਨਿਰਾਪੁਰਾ ਇੰਡਸਟਰੀ ਨੂੰ ਦੋਸ਼ੀ ਕਰਾਰ ਦੇ ਦਈਏ, ਇਹ ਵੀ ਠੀਕ ਨਹੀਂ। ਸਾਡੇ ਸਿਸਟਮ 'ਚ ਕਮੀ ਹੋ ਸਕਦੀ ਆ, ਸਾਡੇ ਜਿਹੜੀ ਮਸ਼ੀਨਾਂ ਲਾਈਆਂ ਗਈਆਂ, ਉਹਨਾਂ ਦੇ ਵਿੱਚ ਕੋਈ ਕਮੀ ਘਾਟ ਹੋ ਸਕਦੀ ਆ, ਤੇ ਉਹਦੇ ਲਈ ਜ਼ਿੰਮੇਵਾਰ ਕੌਣ ਨੇ? ਟੈਕਨੀਸ਼ੀਅਨ, ਜਿਨ੍ਹਾਂ ਲੋਕਾਂ ਨੇ ਭਰੋਸਾ ਦਿੱਤਾ ਸੀ, ਸਾਡੇ ਬਿਊਰੋਕਰੇਟਸ, ਸਾਡੀ ਜਿਹੜੀ ਗ੍ਰੀਨ ਟ੍ਰਿਬਿਊਨਲ ਆ, ਇਹ ਦੋਸ਼ੀ ਨੇ। ਦੋਸ਼ੀ ਸਿਸਟਮ ਆ ਤੇ ਕਸੂਰਵਾਰ ਆਪਾਂ ਨਿਰਾਪੁਰਾ ਇੰਡਸਟਰੀ ਨੂੰ ਕਹਿ ਦਈਏ ਵੀ ਇੰਡਸਟਰੀ ਕਸੂਰਵਾਰ ਆ, ਇਹ ਨਹੀਂ, ਇਹ ਗੱਲ ਠੀਕ ਨਹੀਂ।
ਮੈਂ ਮੰਨਦਾ ਵੀ ਇਹ ਜਿਹੜਾ ਪਾਣੀ ਅੱਗੇ ਜਾ ਕੇ ਬਹੁਤ ਵੱਡੇ ਰੋਗ ਪੈਦਾ ਕਰ ਰਿਹਾ, ਬਹੁਤ ਪਰਿਵਾਰਾਂ ਦੇ ਪਰਿਵਾਰ ਦੁਖੀ ਨੇ, ਇਲਾਕਾ ਦੁਖੀ ਆ, ਉਹਨਾਂ ਦਾ ਹੱਲ ਨਿਕਲਣਾ ਚਾਹੀਦਾ। ਉਹਦਾ ਹੱਲ ਕੱਢਣਾ ਕਿਹਨੇ ਆ? ਉਹਦਾ ਹੱਲ ਕੱਢਣਾ ਸਰਕਾਰ ਨੇ। ਉਹਦੇ ਲਈ ਜਿਹੜੀਆਂ ਵੀ ਚੀਜ਼ਾਂ ਜ਼ਰੂਰਤ ਨੇ, ਅੱਜ ਦੇਖੋ ਬਹੁਤ ਦੁਨੀਆ ਐਡਵਾਂਸ ਤਰੱਕੀ ਕਰ ਗਈ, ਚੰਦਰਮਾ ਤੇ ਪਹੁੰਚ ਗਏ, ਬੜੀਆਂ ਉੱਚੀ ਉੱਚੀ ਸਥਾਨਾਂ ਤੇ ਪਹੁੰਚ ਗਏ। ਔਰ ਬਾਕੀ ਜਿਹੜੇ ਵਿਕਸਿਤ ਦੇਸ਼ ਨੇ, ਉੱਥੇ ਵੀ ਤਾਂ ਇਹ ਚੀਜ਼ਾਂ ਚੱਲਦੀਆਂ ਹੀ ਨੇ ਨਾ। ਚੀਨ ਆ ਜਾਂ ਹੋਰ ਕੰਟਰੀ ਨੇ, ਜਿੱਥੋਂ ਸਾਡੇ ਕੋਲੇ ਕੱਪੜਾ ਬਣ ਬਣ ਕੇ ਆਉਂਦਾ, ਰੰਗ ਰੰਗ ਕੇ ਆਉਂਦਾ, ਉੱਥੇ ਨਹੀਂ ਕਿਤੇ ਇਹ ਰੰਗਾਈ ਦੇ ਕਾਰਖਾਨੇ ਲੱਗੇ ਹੋਏ? ਜੇ ਉਹ ਸਰਕਾਰਾਂ, ਉੱਥੇ ਦੇ ਲੋਕ ਆਪਣੀ ਇੰਡਸਟਰੀ ਨੂੰ ਬਚਾਉਣ ਦੀ ਖਾਤਰ ਵਧੀਆ ਤੋਂ ਵਧੀਆ ਇੰਸਟਰੂਮੈਂਟ, ਵਧੀਆ ਤੋਂ ਵਧੀਆ ਟਰੀਟਮੈਂਟ ਪਲਾਂਟ, ਵਧੀਆ ਤੋਂ ਵਧੀਆ ਚੀਜ਼ਾਂ ਵਰਤਦੇ ਨੇ, ਤੇ ਸਾਡੀ ਭਾਰਤ ਸਰਕਾਰ, ਸਾਡੀ ਪੰਜਾਬ ਸਰਕਾਰ, ਇਹਨੂੰ ਕੀ ਹੋਇਆ, ਕਿਉਂ ਨਹੀਂ ਵਰਤਦੇ? ਕੀ ਇਹ ਟੈਕਸ ਲੈਣ ਜੋਗੇ ਹੀ ਨੇ? ਕੀ ਇਹ ਤਰ੍ਹਾਂ ਤਰ੍ਹਾਂ ਦੇ ਨਾਲ ਟੈਕਸ ਇਕੱਠੇ ਕਰਕੇ ਸਰਕਾਰ ਦਾ ਖਜ਼ਾਨਾ ਭਰਨ ਵਾਲੇ ਨੇ? ਇੰਡਸਟਰੀ ਨੂੰ ਕਿਹਨੇ ਬਚਾਉਣਾ? ਇੰਡਸਟਰੀ ਨੂੰ ਬਚਾਉਣ ਵਾਸਤੇ ਸਰਕਾਰ ਹਰ ਤਰ੍ਹਾਂ ਦੇ ਨਾਲ ਮਦਦ ਕਰੇ, ਹਰ ਤਰ੍ਹਾਂ ਦੇ ਟਰੀਟਮੈਂਟ ਪਲਾਂਟ ਲਾਵੇ। ਜੋ ਜ਼ਿੰਮੇਵਾਰੀ ਸਰਕਾਰ ਦੀ ਹੈ, ਨਿਭਾਉਂਦੀ ਕਿਉਂ ਨਹੀਂ? ਸਾਡੇ ਇੰਡਸਟਰੀਅਲਿਸਟ ਵੀਰ ਜਾਂ ਟੈਕਸ ਨਾ ਦਿੰਦੇ ਹੋਣ, ਜਾਂ ਸਰਕਾਰ ਦੀਆਂ ਸ਼ਰਤਾਂ ਨਾ ਪੂਰੀਆਂ ਕਰਦੇ ਹੋਣ, ਜਾਂ ਸਰਕਾਰ ਦੇ ਨਾਲ ਨਾ ਖੜਦੇ ਹੋਣ, ਸਰਕਾਰ ਨਾਲ ਹਰ ਤਰ੍ਹਾਂ ਨਾਲ ਸਹਿਯੋਗ ਕਰਦੇ ਹੋਣ, ਟੈਕਸ ਦਿੰਦੇ ਹੋਣ, ਟਰੀਟਮੈਂਟ ਪਲਾਂਟ ਦੇ ਜੋ ਸਿਸਟਮ ਨੇ ਉਹ ਲਾਉਂਦੇ ਹੋਣ, ਇੰਸਟਰੂਮੈਂਟ ਉਹ ਲਾਏ ਹੋਣ, ਫਿਰ ਤੇ ਜੇ ਕਿਤੇ ਕਮੀ ਆ, ਜੇ ਕਿਤੇ ਕੋਈ ਘਾਟ ਆ, ਉਹ ਸਰਕਾਰੀ ਪੱਧਰ ਤੇ ਆ, ਉਹ ਬਿਊਰੋਕਰੇਟਸ ਪੱਧਰ ਤੇ ਆ। ਉਹ ਜਿਹੜੀ ਸਾਡਾ ਗ੍ਰੀਨ ਟ੍ਰਿਬਿਊਨਲ ਬਣਿਆ ਹੋਇਆ, ਜਿਹੜਾ ਲੋਕਾਂ ਦੇ ਗਲ 'ਚ ਅੰਗੂਠਾ ਦੇਣਾ ਜਾਣਦਾ, ਬੋਰਡ ਬਣੇ ਹੋਏ ਨੇ, ਪੋਲਿਊਸ਼ਨ ਬੋਰਡ, ਜਿਹੜੇ ਅੰਗੂਠਾ ਦੇ ਦੇ ਕੇ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਉਗਰਾਹੀਆਂ ਕਰਦੇ ਨੇ। ਕਸੂਰਵਾਰ ਉਹ ਨੇ, ਦੋਸ਼ੀ ਉਹ ਨੇ ਤੇ ਬਣਾਇਆ ਅਸੀਂ ਵਿਲਨ ਇੰਡਸਟਰੀ ਨੂੰ ਹੋਇਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਪਾਣੀ ਸਾਫ਼ ਹੋਣਾ ਚਾਹੀਦਾ, ਪਾਣੀ ਸਾਫ਼ ਅੱਗੇ ਜਾਣਾ ਚਾਹੀਦਾ। ਗੰਦੇ ਪਾਣੀ ਦੀ ਵਜ੍ਹਾ ਕਰਕੇ ਲੋਕ ਸਫਰ ਕਰਨ ਤਾਂ ਕਿਉਂ ਕਰਨ? ਪਰ ਇਹ ਵੀ ਤਾਂ ਹੱਲ ਨਹੀਂ ਨਾ ਵੀ ਕੋਈ ਆਪਾਂ ਕੋਈ NGO, ਸਾਡੇ ਚੰਗੇ ਸੋਚ ਵਾਲੇ ਲੋਕ ਆ ਕੇ ਸਾਡੇ ਗਲ 'ਚ ਅੰਗੂਠਾ ਦੇਣ, ਇੰਡਸਟਰੀ ਬੰਦ ਕਰਵਾਉਣ ਜਾਂ ਹੋਰ ਕੋਈ ਕਰਨ ਤੇ ਸਰਕਾਰ ਜਾਗੇ। ਸਰਕਾਰ ਜਾ ਕੇ ਕੰਮ ਸਹੀ ਕਰਨ ਦੀ ਬਜਾਏ ਜਾ ਕੇ ਇੰਡਸਟਰੀ ਨੂੰ ਬੰਦ ਕਰਾਉਣਾ ਸ਼ੁਰੂ ਕਰ ਦੇਵੇ। ਇਹ ਤਾਂ ਸਰਕਾਰ ਦੀ ਡਿਊਟੀ ਨਹੀਂ, ਇਹ ਤਾਂ ਸਰਕਾਰ ਦਾ ਕੰਮ ਨਹੀਂ। ਸਰਕਾਰ ਦਾ ਕੰਮ ਆ ਨੁਕਸ ਦੂਰ ਕਰਨਾ, ਨੁਕਸ ਦੂਰ ਕਰਕੇ ਉਹਨੂੰ ਸਹੀ ਕਰਕੇ ਦੋਨਾਂ ਪੱਖਾਂ ਦੀ, ਇੰਡਸਟਰੀਲਿਸਟਾਂ ਦੇ ਵੀ ਤੇ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਵੀ ਸਮੱਸਿਆ ਦਾ ਹੱਲ ਕਰਨਾ। ਸੋ ਇਸ ਕਰਕੇ ਮੈਂ ਸਮਝਦਾ ਵੀ ਅੱਜ ਜਿਹੜੀ ਬੋਲੀ ਤੇ ਅੰਨ੍ਹੀ ਸਰਕਾਰ ਆ, ਜਿਹੜੀ ਸਿਰਫ ਬੋਲਣਾ ਜਾਣਦੀ ਹੈ, ਜਿਹੜੀ ਸਿਰਫ ਤੇ ਸਿਰਫ ਬੋਲ ਸਕਦੀ ਆ, ਪਰ ਨਾ ਸੁਣਦੀ ਆ, ਨਾ ਦੇਖਦੀ ਆ, ਨਾ ਉਹਦੇ ਦਿਲ ਵਾ ਤੇ ਨਾ ਉਹਦੇ ਦਿਮਾਗ ਆ, ਨਾ ਉਹਦੀਆਂ ਲੱਤਾਂ ਨੇ, ਅਪਾਹਜ ਸਰਕਾਰ।
ਇਹ ਸਾਡਾ ਮਸਲਾ ਹੱਲ ਨਹੀਂ ਕਰ ਸਕਦੀ। ਇਹ ਕਿਸੇ ਤੇ ਨਿਰਭਰ ਕਰਦੀ ਆ। ਔਰ ਮੈਂ ਭਾਰਤ ਸਰਕਾਰ ਨੂੰ ਵੀ ਕਹੂੰਗਾ, ਸਿਰਫ ਮਨ ਦੀ ਬਾਤ ਕਰਨ ਨਾਲ ਮਸਲਾ ਹੱਲ ਨਹੀਂ ਹੋਣਾ। ਆਪਾਂ ਮਨ ਦੀ ਬਾਤ ਕਰੀ ਜਾਂਦੇ ਆ, ਮਨ ਦੀਆਂ ਗੱਲਾਂ ਸੁਣਾਈ ਜਾਂਦੇ ਆ, ਪਰ ਲੋਕਾਂ ਦੀ ਗੱਲ ਵੀ ਸੁਣੋ। ਲੋਕਾਂ ਦੀ ਗੱਲ ਸੁਣ ਕੇ ਉਹਨਾਂ ਦੇ ਮਸਲੇ ਹੱਲ ਕਰੋ। ਔਰ ਜਿਹੜੇ ਸਾਡੇ ਵੀਰ ਚੁਣ ਕੇ ਗਏ ਨੇ ਇੱਥੋਂ, ਜਿਹੜੇ ਖੱਲ ਬਚਾਉਂਦੇ ਫਿਰਦੇ ਨੇ, ਜਿਹੜੇ ਗੱਲਾਂ ਕਰਦੇ ਸੀ ਵੱਡੀਆਂ ਵੱਡੀਆਂ, ਉਹ ਕਿੱਥੇ ਨੇ ਹੁਣ? ਉਹ ਕਿਉਂ ਨਹੀਂ ਆ ਕੇ ਬਾਂਹ ਫੜਦੇ ਇੰਡਸਟਰੀ ਦੀ? ਕਿਉਂ ਨਹੀਂ ਗੱਲ ਕਰਦੇ ਇੰਡਸਟਰੀ ਵਾਲਿਆਂ ਦੇ ਲੋਕਾਂ ਦੀ? ਸੋ ਮੈਂ ਇੰਡਸਟਰੀ ਦੇ ਵੀ ਨਾਲ ਆ। ਮੈਂ ਚਾਹੁੰਦਾ ਇਹ ਸਮੱਸਿਆ ਦੂਰ ਹੋਵੇ। ਉਹ ਲੋਕ ਜਿਹੜੇ ਵੀ ਗੰਦਾ ਪਾਣੀ ਪੀ ਪੀ ਕੇ ਬਿਮਾਰ ਹੋ ਰਹੇ ਨੇ, ਜਿਹੜੇ ਵਿਚਾਰੇ ਘਰਾਂ ਦੇ ਘਰ ਉੱਜੜ ਰਹੇ ਨੇ, ਲੋਕਾਂ ਦੇ ਘਰਾਂ 'ਚੋਂ ਰੋਜ਼ ਸੱਥਰ ਵਿਛਦੇ ਨੇ, ਉਹਨਾਂ ਦਾ ਵੀ ਬਚਾਅ ਹੋਵੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਖੁਸ਼ੀ ਹੋਵੇ, ਦੁੱਖ ਦੂਰ ਹੋਣ। ਇਹ ਸਾਰਾ ਕੁਝ ਕਰਨ ਯੋਗ ਸਰਕਾਰ ਹੁੰਦੀ ਆ। ਇਹ ਸਿਰਫ ਠੀਕ ਹੈ ਵੀ ਸਾਡੇ ਐਨਜੀਓ।